ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਹਰ ਵਿਅਕਤੀ ਦੀ ਸੁੱਖ ਖੁਸ਼ਹਾਲੀ ਕਾਫੀ ਹੱਦ ਤੱਕ ਇਹੋ ਜਿਹੀ ਔਰਤ ਤੇ ਨਿਰਭਰ ਕਰਦੀ ਹੈ ਜੋ ਘਰ ਦੇ ਸਾਰੇ ਕੰਮ ਕਰੇ ਤੇ ਸਾਰਿਆਂ ਦਾ ਖਿਆਲ ਰੱਖੇ। ਪਰ ਕੁਝ ਇਹੋ ਜਿਹੇ ਕੰਮ ਹਨ ਜੋ ਔਰਤਾਂ ਨੂੰ ਨਹੀਂ ਕਰਨੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘਰ 'ਚ ਕਦੇ ਵੀ ਮਾਂ ਲਕਸ਼ਮੀ ਨਹੀਂ ਆਉਂਦੀ। ਪੁਰਾਣੇ ਸਮੇਂ 'ਚ ਘਰ ਦੀਆਂ ਧੀਆਂ ਨੂੰ ਲਕਸ਼ਮੀ ਦਾ ਰੂਪ ਮੰਨਿਆ ਗਿਆ ਹੈ। ਮਾਨਤਾ ਹੈ ਕਿ ਜੇਕਰ ਕੋਈ ਔਰਤ ਕਿਸੇ ਦੇ ਘਰ ਨੂੰ ਸਵਰਗ ਬਣਾ ਸਕਦੀ ਹੈ ਤਾਂ ਕਿਸੇ ਦੇ ਘਰ ਨੂੰ ਚਾਹੇ ਤਾਂ ਨਰਕ ਵੀ ਬਣਾ ਸਕਦੀ ਹੈ। ਸਾਡੇ ਸ਼ਾਸਤਰਾਂ 'ਚ ਬਹੂ ਬੇਟੀਆਂ ਦੀਆਂ ਕੁਝ ਆਦਤਾਂ ਬਾਰੇ ਦੱਸਿਆ ਗਿਆ ਹੈ ਜਿਨ੍ਹਾਂ ਕਰਕੇ ਘਰ 'ਚ ਦਲਿੱਦਰਤਾ ਆਉਂਦੀ ਹੈ। ਤਾਂ ਉਹ ਇਹ ਜਿਹੀਆਂ ਕਿਹੜੀਆਂ ਆਦਤਾਂ ਹਨ ਜਿਨ੍ਹਾਂ ਬਾਰੇ ਇਸ ਵੀਡੀਓ ਰਾਹੀਂ ਅਸੀਂ ਜਾਣਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਸਾਡੀ ਹਰ ਵੀਡੀਓ ਦੀ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਆਓ ਜਾਣਦੇ ਹਾਂ ਉਹ ਕਿਹੜੀਆਂ ਆਦਤਾਂ ਹਨ। ਨੰਬਰ 1, ਦਰਵਾਜ਼ੇ ਤੇ ਬੈਠ ਕੇ ਖਾਣਾ ਖਾਣਾ। ਹਿੰਦੂ ਧਰਮ ਵਿੱਚ ਦਰਵਾਜ਼ੇ ਤੇ ਬੈਠ ਕੇ ਖਾਣਾ ਖਾਣ ਤੋਂ ਮਨਾ ਕੀਤਾ ਗਿਆ ਹੈ। ਜੇਕਰ ਤੁਹਾਡੇ ਘਰ ਦੀ ਔਰਤ ਘਰ ਦੇ ਦਰਵਾਜ਼ੇ ਤੇ ਬੈਠ ਕੇ ਭੋਜਨ ਕਰਦੀ ਹੈ ਤਾਂ ਇਹ ਉਸ ਘਰ ਦੀ ਬਰਬਾਦੀ ਦਾ ਕਾਰਨ ਬਣਦਾ ਹੈ। ਨੰਬਰ 2, ਪੈਰ ਨਾਲ ਦਰਵਾਜ਼ਾ ਖੋਲ੍ਹਣਾ ਜਾਂ ਬੰਦ ਕਰਨਾ। ਜੋ ਔਰਤਾਂ ਆਪਣੇ ਘਰ ਦੇ ਦਰਵਾਜ਼ੇ ਨੂੰ ਪੈਰ ਨਾਲ ਜਾਂ ਠੋਕਰ ਮਾਰ ਕੇ ਦਰਵਾਜ਼ਾ ਖੋਲ੍ਹਦੀਆਂ ਜਾਂ ਬੰਦ ਕਰਦੀਆਂ ਹਨ, ਉਸ ਘਰ ਵਿੱਚ ਧਨ ਦੀ ਦੇਵੀ ਲਕਸ਼ਮੀ ਕਦੇ ਵੀ ਵਾਸ ਨਹੀਂ ਕਰਦੀ ਤੇ ਉਸ ਘਰੋਂ ਚਲੀ ਜਾਂਦੀ ਹੈ। ਇਸ ਲਈ ਕਦੇ ਵੀ ਘਰ ਦੇ ਦਰਵਾਜ਼ੇ ਨੂੰ ਪੈਰ ਨਾਲ ਨਾ ਖੋਲ੍ਹੋ ਤੇ ਨਾ ਹੀ ਬੰਦ ਕਰੋ। ਨੰਬਰ 3, ਗੈਸ ਜਾਂ ਚੁੱਲ੍ਹੇ ਤੇ ਜੂਠੇ ਬਰਤਨ ਰੱਖਣਾ। ਜਿਸ ਘਰ ਵਿੱਚ ਔਰਤਾਂ ਗੈਸ ਜਾਂ ਚੁੱਲ੍ਹੇ ਤੇ ਜੂਠੇ ਬਰਤਨ ਰੱਖਦੀਆਂ ਹਨ ਜਾਂ ਰਾਤ ਨੂੰ ਜੂਠੇ ਬਰਤਨ ਗੈਸ ਦੇ ਉੱਤੇ ਛੱਡ ਕੇ ਹੀ ਸੋ ਜਾਂਦੀਆਂ ਹਨ, ਇਹ ਆਦਤ ਘਰ ਦੀ ਗਰੀਬੀ ਤੇ ਦੁੱਖ ਦਾ ਕਾਰਨ ਬਣਦੀ ਹੈ। ਇਸ ਲਈ ਰਾਤ ਨੂੰ ਕਦੇ ਵੀ ਗੈਸ ਜਾਂ ਚੁੱਲ੍ਹੇ ਤੇ ਜੂਠੇ ਭਾਂਡੇ ਜਿਵੇਂ ਕੜਾਹੀ ਜਾਂ ਕੁੱਕਰ ਜਾਂ ਫਿਰ ਕੋਈ ਹੋਰ ਬਰਤਨ ਨਹੀਂ ਰੱਖਣਾ ਚਾਹੀਦਾ। ਨੰਬਰ 4, ਝਾੜੂ ਨੂੰ ਪੈਰ ਲਗਾਉਣਾ। ਜਿਸ ਘਰ ਦੀਆਂ ਔਰਤਾਂ ਝਾੜੂ ਨੂੰ ਪੈਰ ਲਗਾਉਂਦੀਆਂ ਹਨ ਜਾਂ ਉਸ ਨੂੰ ਠੋਕਰ ਮਾਰਦੀਆਂ ਹਨ, ਉਸ ਘਰ ਵਿੱਚ ਲਕਸ਼ਮੀ ਮਾਤਾ ਕਦੇ ਵੀ ਵਾਸ ਨਹੀਂ ਕਰਦੀ। ਇਹੋ ਜਿਹੇ ਘਰ ਵਿੱਚ ਹਰ ਸਮੇਂ ਦਲਿੱਦਰਤਾ ਬਣੀ ਰਹਿੰਦੀ ਹੈ। ਮੰਨਿਆ ਜਾਂਦਾ ਹੈ ਕਿ ਝਾੜੂ 'ਚ ਮਾਂ ਲਕਸ਼ਮੀ ਦਾ ਰੂਪ ਹੁੰਦਾ ਹੈ।
ਨੰਬਰ 5, ਰਸੋਈ ਵਿੱਚ ਜੂਠੇ ਭਾਂਡੇ। ਜੇਕਰ ਕੋਈ ਔਰਤ ਆਪਣੇ ਰਸੋਈ ਘਰ ਵਿੱਚ ਜੂਠੇ ਭਾਂਡੇ ਛੱਡ ਦਿੰਦੀ ਹੈ ਤਾਂ ਉਸ ਘਰ ਵਿੱਚ ਗਰੀਬੀ ਆਉਂਦੀ ਹੈ। ਕਦੇ ਵੀ ਰਸੋਈ ਘਰ 'ਚ ਜੂਠੇ ਭਾਂਡੇ ਨਹੀਂ ਛੱਡਣੇ ਚਾਹੀਦੇ। ਇਸ ਨਾਲ ਉਹਨਾਂ ਵਿੱਚ ਬੈਕਟੀਰੀਆ ਵੀ ਫੈਲ ਜਾਂਦੇ ਹਨ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ 'ਚ ਸੁੱਖ ਸ਼ਾਂਤੀ ਬਣੀ ਰਹੇ ਤਾਂ ਹਫ਼ਤੇ 'ਚ ਇੱਕ ਵਾਰ ਸਮੁੰਦਰੀ ਨਮਕ ਦਾ ਪੋਚਾ ਜ਼ਰੂਰ ਲਗਾਓ। ਨੰਬਰ 6, ਸ਼ਾਮ ਨੂੰ ਝਾੜੂ ਲਗਾਉਣਾ। ਜਿਸ ਘਰ ਦੀਆਂ ਔਰਤਾਂ ਸਵੇਰ ਦੀ ਥਾਂ ਸ਼ਾਮ ਨੂੰ ਝਾੜੂ ਪੋਚਾ ਕਰਦੀਆਂ ਹਨ, ਉਸ ਘਰ ਵਿੱਚ ਗਰੀਬੀ ਆਉਂਦੀ ਹੈ। ਇਸ ਆਦਤ ਨੂੰ ਛੱਡ ਦਿਓ। ਨੰਬਰ 7, ਦੇਰ ਤੱਕ ਸੌਣਾ। ਜਿਸ ਘਰ ਦੀਆਂ ਔਰਤਾਂ ਨੂੰ ਦੇਰ ਤੱਕ ਸੌਣ ਦੀ ਆਦਤ ਹੋਵੇ ਤਾਂ ਉਹ ਉਸ ਘਰ ਤੇ ਉਸ ਘਰ ਦੇ ਮੈਂਬਰਾਂ ਲਈ ਬਹੁਤ ਅਸ਼ੁਭ ਹੁੰਦਾ ਹੈ। ਦੇਰ ਤੱਕ ਸੌਣ ਵਾਲੀਆਂ ਔਰਤਾਂ ਆਪਣੇ ਪਤੀ ਦੀ ਅਸਫਲਤਾ ਦਾ ਕਾਰਨ ਬਣਦੀਆਂ ਹਨ। ਨੰਬਰ 8, ਘਰ ਦਾ ਵਿਹੜਾ ਸਾਫ਼ ਨਾ ਰੱਖਣਾ। ਜੋ ਔਰਤਾਂ ਸਵੇਰੇ ਜਲਦੀ ਉੱਠ ਕੇ ਆਪਣੇ ਘਰ ਦੇ ਵਿਹੜੇ ਨੂੰ ਸਾਫ਼ ਨਹੀਂ ਕਰਦੀਆਂ, ਉਸ ਘਰ ਵਿੱਚ ਦੇਵੀ ਮਾਂ ਲਕਸ਼ਮੀ ਕਦੇ ਵੀ ਨਹੀਂ ਆਉਂਦੀ। ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਘਰ ਦੇ ਵਿਹੜੇ ਵਿੱਚ ਪਾਣੀ ਛਿੜਕਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਝਾੜੂ ਲਗਾਉਣਾ ਚਾਹੀਦਾ ਹੈ। ਤੇ ਘਰ ਵਿੱਚ ਚਾਹੋ ਤਾਂ ਰੰਗੋਲੀ ਵੀ ਬਣਾ ਸਕਦੇ ਹੋ ਤੇ ਇਸ ਨਾਲ ਮਾਂ ਲਕਸ਼ਮੀ ਦਾ ਸਵਾਗਤ ਹੁੰਦਾ ਹੈ। ਤਾਂ ਦੋਸਤੋ, ਇਹ ਸਨ ਉਹ 8 ਕੰਮ ਜੋ ਔਰਤਾਂ ਨੂੰ ਨਹੀਂ ਕਰਨੇ ਚਾਹੀਦੇ। ਜੇਕਰ ਔਰਤਾਂ ਇਹ ਕੰਮ ਕਰਦੀਆਂ ਹਨ ਤਾਂ ਉਸ ਘਰ ਵਿੱਚ ਮਾਂ ਲਕਸ਼ਮੀ ਕਦੇ ਵੀ ਵਾਸ ਨਹੀਂ ਕਰਦੀ ਤੇ ਉਸ ਘਰ ਵਿੱਚ ਗਰੀਬੀ ਆਉਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।